ਦੁਨੀਆ ਘੁੰਮਣ ਦਾ ਸ਼ੌਂਕ ਤਾਂ ਹਰ ਕੋਈ ਰੱਖਦਾ ਹੈ। ਬਚਪਨ ਦੇ ਵਿੱਚ ਸਾਡੇ ਸਾਰਿਆਂ ਦਾ ਸ਼ੌਂਕ ਹੁੰਦਾ ਹੈ ਕਿ ਇੱਕ ਦਿਨ ਪੂਰੀ ਦੁਨੀਆ ਘੁੰਮ ਕੇ ਆਵਾਂਗੇ, ਪਰ ਜਦੋਂ ਵੱਡੇ ਹੁੰਦੇ ਹਾਂ, ਕਾਰੋਬਾਰ, ਨੌਕਰੀ, ਪੜ੍ਹਾਈ ਜਿਹੜੀ ਆ ਕੇ ਸਾਨੂੰ ਕਾਫੀ ਜ਼ਿਆਦਾ ਉਸ ਵਿੱਚ ਦਿੱਕਤਾਂ ਆਉਂਦੀਆਂ ਤੇ ਅਸੀਂ ਆਪਣੇ ਸੁਪਨਿਆਂ ਨੂੰ ਬਿਲਕੁਲ ਹੀ ਦਬੋਚ ਦਿੰਦੇ ਹਾਂ ਤੇ ਅਸੀਂ ਭੁੱਲ ਜਾਂਦੇ ਹਾਂ ਕਿ ਸਾਡਾ ਕਦੇ ਸੁਪਨਾ ਵੀ ਸੀ ਕਿ ਅਸੀਂ ਪੂਰੀ ਦੁਨੀਆ ਘੁੰਮਣੀ ਸੀ। ਪਰ ਹੁਣ ਜਿਸ ਗੱਲ ਬਾਰੇ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਉਸ ਨੂੰ ਸੁਣਨ ਤੋਂ ਬਾਅਦ ਤੁਹਾਡਾ ਇਹ ਸੁਪਨਾ ਜਿਹੜਾ ਹੈ ਬਿਲਕੁਲ ਹੀ ਸਾਕਾਰ ਹੋ ਜਾਵੇਗਾ। ਫਿਰ ਤੁਸੀਂ ਸੋਚੋਗੇ ਕਿ ਜੇਕਰ ਅਸੀਂ ਦੁਨੀਆ ਘੁੰਮਣ ਚਲੇ ਗਏ ਤਾਂ ਪੈਸਾ ਕੌਣ ਕਮਾਏਗਾ ਤੇ ਨੌਕਰੀ ਕੌਣ ਕਰੇਗਾ ਤੇ ਅਸੀਂ ਕੰਮਕਾਰ ਕਿਵੇਂ ਚਲਾਵਾਂਗੇ। ਪਰ ਅੱਜ ਦੀ ਇਸ ਗੱਲ ਨੂੰ ਸੁਣਨ ਤੋਂ ਬਾਅਦ ਤੁਹਾਡਾ ਜਿਹੜਾ ਖੁਸ਼ੀ ਦਾ ਟਿਕਾਣਾ ਨਹੀਂ ਰਹੇਗਾ, ਤੁਹਾਡੇ ਪੈਰਾਂ ਹੇਠੋਂ ਵੀ ਜ਼ਮੀਨ ਖਿਸਕ ਜਾਏਗੀ। ਕਦੇ ਸੋਚਿਆ ਕਿ ਇੱਕ ਪਾਸੇ ਤਾਂ ਤੁਸੀਂ ਘੁੰਮ ਰਹੇ ਹੋ ਤੇ ਨਾਲ ਨਾਲ ਹੀ ਤੁਹਾਡੀ ਮੋਟੀ ਕਮਾਈ ਹੋ ਰਹੀ ਹੈ? ਤੁਸੀਂ ਵੀ ਸੋਚੋਗੇ ਕਿ ਮੈਂ ਕਿਹੋ ਜਿਹੀ ਬੇਤੁਕੀ ਜਿਹੀ ਗੱਲ ਕਰ ਰਹੀ ਹਾਂ। ਜੀ ਹਾਂ, ਇੱਕ ਨਵਾਂ ਕੰਮ ਸ਼ੁਰੂ ਹੋ ਚੁੱਕਿਆ ਹੈ। ਇਸ ਕਾਰੋਬਾਰ ਨੂੰ ਕਰਨ ਦੇ ਨਾਲ ਨਾਲ ਤੁਸੀਂ ਮੋਟੀ ਕਮਾਈ ਤਾਂ ਕਰ ਹੀ ਸਕਦੇ ਹੋ, ਪਰ ਨਾਲ ਨਾਲ ਤੁਸੀਂ ਪੂਰੀ ਦੁਨੀਆ ਘੁੰਮ ਸਕਦੇ ਹੋ। ਕੀ ਹੈ ਪੂਰਾ ਕੰਮਕਾਰ, ਵੀਡੀਓ ਦੇ ਅਖੀਰ ਦੇ ਵਿੱਚ ਦੱਸਾਂਗੇ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਦੇ ਉੱਪਰ ਨਵੇਂ ਆਏ ਹੋ ਤੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਦੇ ਅੰਤ ਤੱਕ ਜੁੜੇ ਰਹੋ ਤੇ ਨਾਲ ਹੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ। ਦੋਸਤੋ, ਕੀ ਤੁਸੀਂ ਜਾਣਦੇ ਹੋ ਕਿ ਡਿਜੀਟਲ ਨੋਮੈਡ ਦਾ ਹਿੱਸਾ ਬਣ ਕੇ ਤੁਸੀਂ ਦੁਨੀਆ ਦਾ ਹਰੇਕ ਕੋਨਾ ਘੁੰਮ ਵੀ ਸਕਦੇ ਹੋ ਤੇ ਨਾਲ ਹੀ ਨਾਲ ਨੌਕਰੀ ਕਰਕੇ ਮੋਟਾ ਪੈਸਾ ਵੀ ਕਮਾ ਸਕਦੇ ਹੋ? ਹੁਣ ਆਓ ਤੁਹਾਨੂੰ ਦੱਸਦੇ ਹਾਂ ਕਿ ਕੀ ਹੈ ਡਿਜੀਟਲ ਨੋਮੈਡ। ਦਰਅਸਲ ਹਿੰਦੀ ਫਿਲਮਾਂ ਦੇ ਵਿੱਚ ਵਣਜਾਰਿਆਂ ਨੂੰ ਤੁਸੀਂ ਜ਼ਰੂਰ ਦੇਖਿਆ ਹੋਵੇਗਾ ਜਾਂ ਫਿਰ ਤੁਸੀਂ ਖਾਨਾ ਬਦੋਸ਼ ਸ਼ਬਦ ਤਾਂ ਜ਼ਰੂਰ ਸੁਣਿਆ ਹੋਵੇਗਾ। ਡਿਜੀਟਲ ਨੋਮੈਡ ਵੀ ਵਣਜਾਰਿਆਂ ਜਾਂ ਖਾਨਾ ਬਦੋਸ਼ਾਂ ਵਾਂਗ ਜ਼ਿੰਦਗੀ ਬਿਤਾਉਂਦੇ ਆ ਅਤੇ ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਘੁੰਮਦੇ ਰਹਿੰਦੇ ਆ। ਫਰਕ ਸਿਰਫ ਇਹ ਹੈ ਕਿ ਆਧੁਨਿਕ ਖਾਨਾਬਦੋਸ਼ਾਂ ਦੇ ਕੋਲ ਮੋਬਾਈਲ ਫੋਨ, ਲੈਪਟਾਪ ਅਤੇ ਤੇਜ਼ ਰਫ਼ਤਾਰ ਇੰਟਰਨੈਟ ਦੀ ਸੁਵਿਧਾ ਹੈ, ਜਿਸ ਦੀ ਮਦਦ ਦੇ ਨਾਲ ਉਹ ਆਪਣਾ ਮਨਪਸੰਦ ਕੰਮ ਵੀ ਕਰ ਸਕਦੇ ਆ ਤੇ ਨਾਲ ਹੀ ਨਾਲ ਮੋਟਾ ਪੈਸਾ ਵੀ ਕਮਾ ਸਕਦੇ ਆ। ਤੇ ਆਓ ਹੁਣ ਤੁਹਾਨੂੰ ਦੱਸਦੇ ਹਾਂ ਡਿਜੀਟਲ ਨੋਮੈਡ ਦਾ ਸਫ਼ਰ। ਕਿਹਾ ਜਾਂਦਾ ਹੈ ਕਿ ਸਟੀਫਨ ਕੇ ਰੋਬਰਟਸ ਦੁਨੀਆ ਦਾ ਪਹਿਲਾ ਡਿਜੀਟਲ ਨੋਮੈਡ ਸੀ। ਉਹਨਾਂ ਨੇ ਉੱਨੀ ਸੌ ਤਿਰਾਸੀ ਅਤੇ ਉੱਨੀ ਸੌ ਇਕਾਨਵੇਂ ਦੇ ਵਿਚਾਲੇ ਪੂਰੇ ਅਮਰੀਕਾ ਦੇ ਵਿੱਚ ਸਾਈਕਲ ਤੇ ਲਗਭਗ ਦਸ ਹਜ਼ਾਰ ਕਿਲੋਮੀਟਰ ਦਾ ਸਫ਼ਰ ਤੈਅ ਕੀਤਾ ਸੀ। ਉਹਨਾਂ ਕੋਲੇ ਰੇਡੀਓ ਅਤੇ ਹੋਰ ਸਮਾਨ ਸੀ ਜਿਸ ਰਾਹੀਂ ਉਹ ਕੰਮ ਕਰਦੇ ਸੀ। ਨੱਬੇ ਦੇ ਦਹਾਕੇ ਦੇ ਵਿੱਚ ਡਿਜੀਟਲ ਨੋਮੈਡ ਸ਼ਬਦ ਦੀ ਵਰਤੋਂ ਸ਼ੁਰੂ ਹੋ ਗਈ ਸੀ। ਕੰਪਿਊਟਰ, ਇੰਟਰਨੈਟ, ਲੈਪਟਾਪ ਅਤੇ ਟੈਬਲੇਟ ਦੀ ਵਰਤੋਂ ਵੱਧਦੀ ਜਾ ਰਹੀ ਹੈ ਅਤੇ ਇਸ ਨੂੰ ਹੋਰ ਵੀ ਹੁਲਾਰਾ ਦਿੱਤਾ ਜਾਂਦਾ ਰਿਹਾ। ਕਾਲ ਮੈਲਾਮਡ ਨੇ ਉੱਨੀ ਸੌ ਬਾਨਵੇਂ ਦੇ ਵਿੱਚ ਲਿਖੇ ਆਪਣੇ ਸਫ਼ਰਨਾਮੇ ਐਕਸਪਲੋਰਿੰਗ ਦੀ ਇੰਟਰਨੈਟ ਦੇ ਵਿੱਚ ਪਹਿਲੀ ਵਾਰ ਡਿਜੀਟਲ ਨੋਮੈਡ ਸ਼ਬਦ ਦੀ ਵਰਤੋਂ ਕੀਤੀ। ਉੱਨੀ ਸੌ ਸਤਾਨਵੇਂ ਦੇ ਵਿੱਚ ਸੋਗੀਓ ਮਾਕੀਮੋਟੋ ਅਤੇ ਡੇਵਿਡ ਮੈਂਡਰਸ ਨੇ ਡਿਜੀਟਲ ਨੋਮੈਡ ਨਾਮ ਦੀ ਇੱਕ ਕਿਤਾਬ ਲਿਖੀ। ਉਦੋਂ ਤੋਂ ਇਸ ਸ਼ਬਦ ਦੀ ਵਰਤੋਂ ਹੀ ਨਹੀਂ ਵਧੀ, ਸਗੋਂ ਅਜਿਹੇ ਦੇ ਵਿੱਚ ਲੋਕਾਂ ਦੀ ਗਿਣਤੀ ਵਧਣ ਲੱਗ ਪਈ। ਅਮਰੀਕੀ ਕੰਪਨੀ ਐਮਬੀਓ ਪਾਰਟਨਰਸ ਦੀ ਦੋ ਹਜ਼ਾਰ ਤੇਈ ਦੀ ਰਿਪੋਰਟ ਦੇ ਮੁਤਾਬਿਕ ਅਮਰੀਕਾ ਦੇ ਵਿੱਚ ਫਿਲਹਾਲ ਤਿਹੱਤਰ ਲੱਖ ਕਾਮੇ ਡਿਜੀਟਲ ਨੋਮੈਡ ਹਨ ਅਤੇ ਲਗਭਗ ਦੋ ਕਰੋੜ ਚਾਲੀ ਲੱਖ ਲੋਕ ਅਗਲੇ ਦੋ ਤੋਂ ਤਿੰਨ ਸਾਲਾਂ ਦੇ ਵਿੱਚ ਡਿਜੀਟਲ ਨੋਮੈਡ ਬਣਨ ਦੀ ਇੱਛਾ ਰੱਖਦੇ ਆ। ਤੇ ਹੁਣ ਤੁਹਾਨੂੰ ਦੱਸਾਂਗੇ ਡਿਜੀਟਲ ਨੋਮੈਡ ਦੇ ਵਧਦੇ ਹੋਏ ਕਾਰੋਬਾਰ ਦੇ ਬਾਰੇ। ਦੋ ਹਜ਼ਾਰ ਤੇਈ ਦੇ ਵਿੱਚ ਕੀਤੇ ਗਏ ਇੱਕ ਸਰਵੇ ਦੇ ਅਨੁਸਾਰ ਡਿਜੀਟਲ ਨੋਮੈਡ ਵਿਸ਼ਵ ਅਰਥ ਵਿਵਸਥਾ ਦੇ ਵਿੱਚ ਲਗਭਗ ਸੱਤ ਸੌ ਸਤਾਸੀ ਅਰਬ ਡਾਲਰ ਦਾ ਯੋਗਦਾਨ ਪਾਉਂਦੇ ਆ। ਜਿਵੇਂ ਜਿਵੇਂ ਡਿਜੀਟਲ ਨੋਮੈਡ ਦਾ ਰੁਝਾਨ ਵਧਣ ਲੱਗਾ, ਉਵੇਂ ਉਵੇਂ ਹੀ ਇਸ ਨਾਲ ਜੁੜੇ ਕਾਰੋਬਾਰ ਵੀ ਵਧਣ ਲੱਗੇ। ਸੇਫਟੀ ਵਿੰਗ ਇੱਕ ਸਟਾਰਟਅਪ ਹੈ ਜੋ ਦੂਰ ਦੁਰਾਡੇ ਦੇ ਇਲਾਕਿਆਂ ਤੋਂ ਕੰਮ ਕਰਨ ਵਾਲੇ ਪੇਸ਼ੇਵਰਾਂ ਦੀ ਯਾਤਰਾ, ਸਿਹਤ ਅਤੇ ਮੈਡੀਕਲ ਬੀਮਾ ਦੀ ਸੁਵਿਧਾ ਪ੍ਰਦਾਨ ਕਰਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਪਿਛਲੇ ਸਾਲ ਕਰੀਬ ਢਾਈ ਕਰੋੜ ਡਾਲਰ ਦਾ ਕਾਰੋਬਾਰ ਕੀਤਾ ਸੀ। ਸੈਲੀਨਾ ਡਿਜੀਟਲ ਨੋਮੈਡ ਲੋਕਾਂ ਦੇ ਲਈ ਹੋਸਟਲਾਂ ਅਤੇ ਹੋਟਲਾਂ ਦੀ ਇੱਕ ਗਲੋਬਲ ਚੇਨ ਹੈ। ਉਹਨਾਂ ਨੇ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਅਠਾਰਾਂ ਨਵੀਆਂ ਥਾਵਾਂ ਦੇ ਉੱਤੇ ਆਪਣਾ ਕਾਰੋਬਾਰ ਸ਼ੁਰੂ ਕੀਤਾ। ਉਹਨਾਂ ਦੀ ਸਾਲਾਨਾ ਰਿਪੋਰਟ ਦਰਸਾਉਂਦੀ ਹੈ ਕਿ ਕੰਪਨੀ ਦੇ ਕਾਰੋਬਾਰ ਦੇ ਵਿੱਚ ਸਾਲ ਦੋ ਹਜ਼ਾਰ ਇੱਕੀ ਦੇ ਮੁਕਾਬਲੇ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਲਗਭਗ ਅਠਾਨਵੇਂ ਫੀਸਦ ਤੱਕ ਦਾ ਵਾਧਾ ਹੋਇਆ। ਜਰਮਨੀ ਦੇ ਇੱਕ ਰਹਿਣ ਵਾਲੇ ਜ਼ੋਹਾਸਨ ਵੋਇਕਨਰ ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਨੋਮੈਡ ਕਰੂਜ਼ ਦੀ ਸ਼ੁਰੂਆਤ ਕੀਤੀ। ਇਹ ਡਿਜੀਟਲ ਨੋਮੈਡ ਲੋਕਾਂ ਲਈ ਪਹਿਲੀ ਮੋਬਾਈਲ ਕਾਨਫਰੰਸ ਸੀ। ਇਹ ਲੋਕ ਦੁਨੀਆ ਭਰ ਦੀ ਯਾਤਰਾ ਕਰਦੇ ਹਨ ਅਤੇ ਇਸ ਦੌਰਾਨ ਇੱਕ ਦੂਜੇ ਦੇ ਨਾਲ ਆਪਣੇ ਹੁਨਰ ਨੂੰ ਵੀ ਸਾਂਝਾ ਕਰਦੇ ਆ, ਨੈਟਵਰਕਿੰਗ ਵੀ ਕਰਦੇ ਆ ਅਤੇ ਸਭ ਤੋਂ ਮਹੱਤਵਪੂਰਨ ਗੱਲ, ਇਹ ਮਿਲ ਕੇ ਜੀਵਨ ਦਾ ਆਨੰਦ ਮਾਣਦੇ ਨੇ। ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਖਾਸ ਜਾਣਕਾਰੀ? ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਨਾਲ ਹੀ ਕਰ ਲਿਓ ਚੈਨਲ ਨੂੰ ਵੀ ਸਬਸਕ੍ਰਾਈਬ।